ਮੋਬਾਇਲ ਫੋਨਾਂ ਤੇ ਗੰਦ ਜਿਨ੍ਹਾਂ ਨੇ ਬਹੁਤਾ ਪਾਇਆ ਸੀ, ਓਏ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਬਹਿ ਸਮਝਾਇਆ ਸੀ। ਹਾਂ, ਮੋਬਾਇਲ ਫੋਨਾਂ ਤੇ ਗੰਦ ਜਿਨ੍ਹਾਂ ਨੇ ਬਹੁਤਾ ਪਾਇਆ ਸੀ, ਓਏ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਬਹਿ ਸਮਝਾਇਆ ਸੀ। ਹਾਂ, ਉਲਝੀ ਫਿਰਦੀ ਤਾਣੀ, ਓਏ ਉਲਝੀ ਫਿਰਦੀ ਤਾਣੀ ਕਿਸੇ ਨੂੰ ਸੁਲਝਾਉਣੀ ਪੈਣੀ ਸੀ। ਹਾਂ, ਸੁਲਝਾਉਣੀ ਪੈਣੀ ਸੀ। ਓਏ ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹਾਂ, ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਉਹ ਗੱਲਾਂ ਨਾਲ ਕਿੱਥੇ ਮੰਨਦੇ ਨੇ ਜੋ ਹੁੰਦੇ ਪੀਰ ਨੇ ਡੰਡੇ ਦੇ। ਉਹ ਗੱਲਾਂ ਨਾਲ ਕਿੱਥੋਂ ਮੰਨਦੇ ਨੇ ਜੋ ਹੁੰਦੇ ਪੀਰ ਨੇ ਡੰਡੇ ਦੇ। ਜੋ ਲੱਚਰਤਾ ਤੋਂ ਕਰਨ ਕਮਾਈ, ਲੱਖ ਲਾਹਨਤ ਐਸੇ ਬੰਦੇ ਦੇ। ਜੋ ਲੱਚਰਤਾ ਤੋਂ ਕਰਨ ਕਮਾਈ, ਲੱਖ ਲਾਹਨਤ ਐਸੇ ਬੰਦੇ ਦੇ। ਜਦੋਂ ਗੱਲ ਅਣਖਾਂ ਤੇ ਆਈ, ਜਦੋਂ ਗੱਲ ਅਣਖਾਂ ਤੇ ਆਈ, ਅਣਖ ਦਿਖਾਉਣੀ ਪੈਣੀ ਸੀ, ਅਣਖ ਦਿਖਾਉਣੀ ਪੈਣੀ ਸੀ। ਓਏ ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹਾਂ, ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹੁਣ ਹੱਥ ਜੋੜ ਮਾਫੀਆਂ ਮੰਗਦੇ, ਪਹਿਲਾਂ ਕਰ ਕਰਤੂਤਾਂ ਬਈ। ਹੁਣ ਹੱਥ ਜੋੜ ਮਾਫੀਆਂ ਮੰਗਦੇ, ਪਹਿਲਾਂ ਕਰ ਕਰਤੂਤਾਂ ਬਈ। ਨਾਂ ਸਿੱਖਾਂ ਵਾਲੇ ਰੱਖ ਲਏ, ਨਿਕਲੀਆਂ ਹੋਰ ਹੀ ਜੂਠਾਂ ਬਈ। ਹਾਂ, ਨਾਂ ਸਿੱਖਾਂ ਵਾਲੇ ਰੱਖ ਲਏ, ਨਿਕਲੀਆਂ ਹੋਰ ਹੀ ਜੂਠਾਂ ਬਈ। ਕਿਸੇ ਇੱਕ ਅੱਧੇ ਨੂੰ ਜਿੰਦ ਤਾਂ ਓਏ, ਕਿਸੇ ਇੱਕ ਅੱਧੇ ਨੂੰ ਜਿੰਦ ਤਾਂ ਲੇਖੇ ਲਾਉਣੀ ਪੈਣੀ ਸੀ। ਹਾਂ ਓਏ, ਲਾਉਣੀ ਪੈਣੀ ਸੀ। ਓਏ ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹਾਂ, ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਜਿਹੜੇ ਸਿੰਘਾਂ ਨੂੰ ਮਾੜਾ ਕਹਿੰਦੇ, ਉਹ ਮਰੀਆਂ ਜ਼ਮੀਰਾਂ ਨੇ। ਜਿਹੜੇ ਸਿੰਘਾਂ ਨੂੰ ਮਾੜਾ ਕਹਿੰਦੇ, ਉਹ ਮਰੀਆਂ ਜ਼ਮੀਰਾਂ ਨੇ। ਹਾਥੀ ਮਸਤ ਚਾਲ ਨੇ ਚੱਲਦੇ, ਭੌਂਕੀ ਜਾਣ ਕਤੀੜਾਂ ਨੇ। ਹਾਥੀ ਮਸਤ ਚਾਲ ਨੇ ਚੱਲਦੇ, ਭੌਂਕੀ ਜਾਣ ਕਤੀੜਾਂ ਨੇ। ਹੋ ਸੱਚ ਲਿਖਣ ਲਈ ਬੂਟਿਆ, ਉਹ ਸੱਚ ਲਿਖਣ ਲਈ ਬੂਟਿਆ, ਕਲਮ ਉਠਾਉਣੀ ਪੈਣੀ ਸੀ। ਹਾਂ, ਕਲਮ ਉਠਾਉਣੀ ਪੈਣੀ ਸੀ। ਓਏ ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹਾਂ, ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਓਏ ਬਿੱਲੀ ਦੇ ਗਲ ਟੱਲੀ ਕਿਸੇ ਨੂੰ ਪਾਉਣੀ ਪੈਣੀ ਸੀ। ਹਾਂ ਬਾਈ ਜੀ, ਜੇ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਨ ਦੀ ਖੇਚਲ ਕਰਨੀ ਹੈ, ਤਾਂ ਕਿ ਇਹ ਜਿਹੜਾ ਗੀਤ ਹੈ ਉੱਥੋਂ ਤੱਕ ਪਹੁੰਚੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਮਾੜਾ।